ਪਰ ਜੇ ਤੁਸੀਂ ਸਾਰੇ ਨਾ ਆਉਂਦੇ ਇਸ ਫੰਕਸ਼ਨ ਦੇ ਵਿੱਚ, ਤੇ ਫੰਕਸ਼ਨ ਹੋ ਹੀ ਨਹੀਂ ਸੀ ਸਕਦਾ। So I'm sure we will continue to get together every year ਔਰ ਇਸ ਤੋਂ ਬਾਅਦ ਅਗਲਾ ਉਪਰਾਲਾ ਜਿਹੜਾ ਹੋਊਗਾ, ਆਪਾਂ ਪੰਜਾਬ ਦੇ ਵਿੱਚ ਕਰਨਾ। I think on the issue of public safety, there is a need to build greater trust between the government of Canada and the government of India, and there has to be special focus on Punjab, ਕਿਉਂਕਿ ਇਹ ਬਹੁਤ ਸਾਰਾ ਜਿਹੜਾ ਕ੍ਰਾਈਮ ਆ, ਮੈਂ ਸ਼ੋਅ ਕਰਦਾ ਹੁੰਦਾ ਹਫਤੇ 'ਚ 5 ਦਿਨ, ਮੰਡੇ ਟੂ ਫਰਾਈਡੇ, ਹੈਲੋ ਪੰਜਾਬ। ਉਹਦੇ 'ਚ ਕਈ ਲੋਕੀ ਕਾਲਰ ਜਿਹੜੇ ਉਹ ਵਰਡ ਯੂਜ਼ ਕਰਦੇ ਆ, ਇੱਥੇ ਕ੍ਰਾਈਮ ਨੂੰ ਪੰਜਾਬ ਤੋਂ ਇੰਪੋਰਟ ਕਰ ਰਿਹਾ ਕੈਨੇਡਾ ਆ। ਪਿੱਛੇ ਜੇ ਲੈਂਡ ਪੂਲਿੰਗ ਕਰਨ ਲੱਗੇ ਸੀ ਪੰਜਾਬ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਥਾਂ ਥਾਂ ਤੇ ਜਿਹੜੀ ਲੈਂਡ ਰਿਕੁਆਇਰ ਹੋਈ ਪਈ ਆ, ਖਾਲੀ ਪਈ ਆ, ਫੋਕਲ ਪੁਆਇੰਟ ਖਾਲੀ ਪਏ ਆ, ਔਰ ਪੰਜਾਬ 65,000 ਏਕੜ ਐਕਵਾਇਰ ਕਰਨ ਲੱਗਾ ਸੀ। ਕਾਹਦੇ ਵਾਸਤੇ? 65,000 ਏਕੜ ਨੂੰ ਡਿਵੈਲਪ ਕਰਨ ਲਈ ਘੱਟੋ ਘੱਟ ਅਗਲੇ 20 ਸਾਲ ਲੱਗ ਜਾਣੇ ਆ। Are we prepared for it? ਲੁਧਿਆਣੇ ਦੇ ਕੋਲ 47,000 ਏਕੜ ਜ਼ਮੀਨ ਐਕਵਾਇਰ ਹੋਣ ਲੱਗੀ ਸੀ। Is that required? 24,000 ਏਕੜ ਰੈਜ਼ੀਡੈਂਸ਼ੀਅਲ ਕਾਲੋਨੀ, ਰੈਜ਼ੀਡੈਂਸ਼ੀਅਲ ਦਾ ਮਤਲਬ, 24,000 ਏਕੜ ਦਾ ਮਤਲਬ ਨਵੀਂ ਚੰਡੀਗੜ੍ਹ ਵਸਾਉਣੀ ਹੈ। ਕੀ ਅਸੀਂ ਤਿਆਰੀ ਕੀਤੀ ਹੈ ਕਿ ਨਵਾਂ ਚੰਡੀਗੜ੍ਹ ਵਸਾਉਣ ਦੀ? ਸੋ ਜੇ ਅੱਜ ਅੰਮ੍ਰਿਤਸਰ ਜਾਮਨਗਰ ਹਾਈਵੇ ਬਣ ਰਹੀ ਆ, ਤੇ ਪੰਜਾਬ ਨੂੰ ਉਹਦਾ ਕੀ ਬੈਨੀਫਿਟ ਹੋਊਗਾ? ਜੇ ਅੱਜ ਅੰਮ੍ਰਿਤਸਰ ਦਿੱਲੀ, ਅੰਮ੍ਰਿਤਸਰ ਕਟਰਾ ਹਾਈਵੇ ਬਣ ਰਹੀ ਹੈ, ਤੇ ਉਹਨੂੰ what is it for Punjab? What is it for Punjab farmers? What is it for people? Chandigarh ਦੇ ਵਿੱਚ ਮੈਨੂੰ ਯਾਦ ਹੈ, 30 ਸਾਲ ਪਹਿਲਾਂ ਅਸੀਂ ਕਿਹਾ ਸੀ ਚੰਡੀਗੜ੍ਹ ਦੇ ਵਿੱਚ ਮੈਟਰੋ ਲੈ ਆਓ, ਨਹੀਂ ਲੈ ਰਹੇ। ਹੁਣ ਸਾਰਾ ਸ਼ਹਿਰ ਪੁੱਟਣਗੇ ਜਦੋਂ ਹੁਣ ਮੈਟਰੋ ਬਣਾਉਣਗੇ। ਅੱਗੇ everything could come up on ground.
ਤੁਸੀਂ ਆਪਣੀ ਲਾਈਫ ਦੇ ਵਿੱਚ ਤਿੰਨ ਪੀਸ ਦੇ ਉੱਤੇ ਕਾਫੀ ਜ਼ਿਆਦਾ ਫੋਕਸ ਕੀਤਾ। So the very one is press, ਯਾਨੀ ਕਿ ਜਰਨਲਿਜ਼ਮ ਦੇ ਜ਼ਰੀਏ ਤੁਸੀਂ ਬਹੁਤ ਗੰਭੀਰ ਮੁੱਦੇ ਚੁੱਕੇ। The another one is politics, ਤੇ ਪੋਲਿਟਿਕਸ ਦੇ ਜ਼ਰੀਏ ਇਹਨਾਂ ਨੇ ਉਹਨਾਂ ਮੁੱਦਿਆਂ ਦੇ ਉੱਤੇ ਕੰਮ ਕਰਨ ਦੀ ਕੋਸ਼ਿਸ਼ ਕੀਤੀ। ਤੇ ਤੀਸਰਾ ਹੈ ਹੁਣ ਪੰਜਾਬ ਕਨਕਲੇਵ, ਜਿਹਦੇ ਜ਼ਰੀਏ ਤੁਸੀਂ ਕੋਸ਼ਿਸ਼ ਕਰ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਚਾਹੇ ਪੰਜਾਬ ਹੋਵੇ ਤੇ ਚਾਹੇ ਕੈਨੇਡਾ ਵਿੱਚ ਵਸਦੇ ਪੰਜਾਬੀ ਹੋਣ, ਉਹਨਾਂ ਨੂੰ ਜਿਹੜੇ ਮੁੱਦੇ ਆ ਰਹੇ ਨੇ, ਉਹਨਾਂ ਦਾ ਹੱਲ ਕਿੱਦਾਂ ਕੀਤਾ ਜਾ ਸਕੇ। So thank you very much, ਤੇ ਇੱਕ ਜ਼ੋਰਦਾਰ ਤਾੜੀਆਂ ਹੋ ਜਾਣ ਮਿਸਟਰ Kanwar Sandhu ਦੇ ਲਈ।
I think the last one is the most relevant, the Punjab Conclave, in which we are all a party and we all have to remain together. <clears throat> We have had Punjab Conclave 2024, and today we are here for Punjab Conclave 2025. What can <clears throat> Punjab learn from Ontario and vice versa. What are the takeaways of this conference? ਸਾਡੀ ਕੋਸ਼ਿਸ਼ ਹੋਊਗੀ ਕਿ ਅਸੀਂ ਇਹਦੇ ਬਾਰੇ ਅਗਲੇ ਦਿਨਾਂ ਦੇ ਵਿੱਚ ਇੱਕ ਪੇਪਰ ਤਿਆਰ ਕਰੀਏ on the basis of what all the questions you have asked, the feedback that you have got. But ਕੁਝ ਕੁਇਕ ਟੇਕਅਵੇਜ਼ ਮੇਰੇ ਅੱਜ ਵੀ ਹੈ ਜਿਨ੍ਹਾਂ ਬਾਰੇ ਮੈਂ ਜ਼ਿਕਰ ਕਰਨਾ ਚਾਹੁੰਦਾ ਵਾਂ। ਮੈਂ ਨੋਟਸ ਲਏ ਜਦੋਂ ਗੱਲਬਾਤ ਕਰ ਰਿਹਾ ਸੀ, ਪਰ ਉਸ ਤੋਂ ਪਹਿਲਾਂ ਮੈਂ ਕੁਝ ਲੋਕਾਂ ਦਾ ਖਾਸ ਕਰਕੇ I like to acknowledge not only their presence but their contribution and role in this particular event. ਮੈਂ ਜਿਵੇਂ ਸ਼ੁਰੂ ਦੇ ਵਿੱਚ ਵੀ ਕਿਹਾ ਸੀ, ਪਰ ਮੇਰੇ ਖਿਆਲ ਬਹੁਤ ਸਾਰੇ ਸੱਜਣ ਬਾਅਦ ਦੇ ਵਿੱਚ ਆਏ ਆ, ਕਿ ਉਹਨਾਂ ਤੋਂ ਬਿਨਾਂ ਇਹ ਜਿਹੜਾ ਉਪਰਾਲਾ ਅਸੀਂ ਕਰ ਰਹੇ ਹਾਂ, ਇਹ ਕਾਮਯਾਬ ਹੋ ਹੀ ਨਹੀਂ ਸਕਦਾ ਔਰ ਸਾਨੂੰ ਲੋੜ ਆ ਹੋਰ ਤੁਹਾਡੇ ਵਰਗੇ ਲੋਕਾਂ ਨੂੰ ਨਾਲ ਜੋੜਨ ਦੀ, ਤਾਂ ਕਿ ਅਸੀਂ ਇਹ ਜਿਹੜਾ ਜੋ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਦਿਸ ਐਫਰਟ, ਇਹਨੂੰ ਆਪਾਂ ਅਗਲੇ ਲੈਵਲ ਤੇ ਲੈ ਕੇ ਜਾਈਏ ਔਰ ਵਾਕਈ ਅਸੀਂ ਇਹੋ ਜਿਹਾ ਇੱਕ ਪ੍ਰੈਸ਼ਰ ਗਰੁੱਪ ਬਣਾ ਦਈਏ ਕਿ ਜਿਹੜੀਆਂ ਸਰਕਾਰਾਂ ਵਾ, ਉਹ ਕੁਝ ਨਾ ਕੁਝ ਸਹੀ ਕਦਮ ਚੁੱਕ ਸਕਣ, ਜਿਹੋ ਜਿਹੇ ਕਦਮ ਆਪਾਂ ਚਾਹੁੰਦੇ ਹਾਂ। ਮੈਂ ਜਿਵੇਂ ਪਹਿਲਾਂ ਕਿਹਾ ਸੀ ਕਿ this would not have been possible without the help and contribution and the encouragement from my own senior Sardar Darshan Singh Dhaliwal, ਔਰ ਖਾਸ ਕਰਕੇ ਉਹਨਾਂ ਦਾ ਮਿਲਵਾਕੀ ਤੋਂ ਇੱਥੇ ਆਉਣਾ ਇਸ ਫੰਕਸ਼ਨ ਵਾਸਤੇ ਇੱਕ ਸਾਡੇ ਵਾਸਤੇ ਇੱਕ ਬਹੁਤ ਮਾਣ ਦੀ ਗੱਲ ਹੈ and it means a lot for me. ਉਹ ਕੀ ਕੁਛ ਕਰਦੇ ਆ, ਉਹਦੇ ਬਾਰੇ ਮੈਂ ਅੱਗੇ ਇੱਕ ਮਾੜਾ ਮੋਟਾ ਜ਼ਿਕਰ ਕੀਤਾ ਵਾ, ਲੇਕਿਨ ਮੇਰਾ ਖਿਆਲ ਉਹਨਾਂ ਨੇ ਮੈਨੂੰ ਬਾਅਦ 'ਚ ਡਾਂਟ ਦੇਣਾ ਵਾ ਵੀ ਇਹ ਮੇਰੇ ਬਾਰੇ ਕਿਉਂ ਤੁਸੀਂ ਗੱਲ ਕੀਤੀ ਆ। ਇਸ ਤੋਂ ਇਲਾਵਾ ਦਿਸ ਫੰਕਸ਼ਨ ਪਿਛਲੀ ਵਾਰੀ ਵੀ ਔਰ ਇਸ ਵਾਰੀ ਵੀ ਜਿੰਨੀ ਹੈਲਪ ਸਾਨੂੰ ਅਮਨਦੀਪ ਤੇ ਜਸਪ੍ਰੀਤ ਸਮਰੇ ਤੋਂ ਮਿਲੀ ਹੈ, ਉਸ ਤੋਂ ਬਿਨਾਂ ਇਹ ਫੰਕਸ਼ਨ ਹੋ ਹੀ ਨਹੀਂ ਸਕਦਾ। They open their doors to us, they open this hall to us, and whatever little or whatever big demands we make. Thank you very much, Aman and Raju Samra. ਮੈਂ ਅੱਗੇ ਵੀ ਕਿਹਾ, ਹਰਜਿੰਦਰ ਗੋਪੀ is always, ਅਸੀਂ ਉਹਨੂੰ ਆਪਣਾ ਟੀਮ ਦਾ ਹੀ ਹਿੱਸਾ ਮੰਨ ਲਿਆ ਹੁਣ। ਸੋ ਸਾਨੂੰ ਇੰਨੀ ਹੈਲਪ ਕਰਦਾ ਔਰ ਅਸੀਂ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਉਹ ਸਾਡੀ ਹੈਲਪ ਕਰਦਾ ਰਹੂਗਾ। ਔਰ ਨਾਲ ਪੌਲ ਭੁੱਲਰ, ਅਨਫੋਰਚੂਨੇਟਲੀ ਅੱਜ ਆ ਨਹੀਂ ਸਕੇ, ਉਹ ਅੱਜ ਅਮਰੀਕਾ ਦੇ ਵਿੱਚ ਨੇ। ਉਹਨਾਂ ਵੀ ਸਾਡੀ ਹਮੇਸ਼ਾ ਮਦਦ ਕੀਤੀ ਆ, ਮਦਦ ਕਰਦੇ ਆ। ਸ਼ੌਨ ਡਾਂਡੀਵਾਲ, he is another person, ਜਦੋਂ ਆਵਾਜ਼ ਮਾਰੀ ਉਸੇ ਵੇਲੇ ਹੀ ਹਾਜ਼ਰ ਹੋ ਜਾਂਦਾ, ਉਸੇ ਵੇਲੇ ਹੀ ਕਹਿੰਦਾ ਕਿ ਮੈਂ ਕੀ ਕਰ ਸਕਦਾ ਹਾਂ, like a family. And as I said, we miss Gurcharan Paji today. Arshdeep Kalon, great help. Thank you very much for being here and your contribution and your support. Joga Sandar, I met him a couple of years ago and what a fine gentleman. ਇੱਕ ਬੜੀ ਤਕੜੀ ਸਕਸੈਸ ਸਟੋਰੀ ਆ ਵੀ ਕਿਵੇਂ ਉਹ ਪੰਜਾਬ ਤੋਂ ਆਏ ਇੱਥੇ, ਉਹ ਕਿਵੇਂ ਕਾਮਯਾਬ ਹੋਏ, ਕੀ ਕੁਛ ਉਹਨਾਂ ਨੇ ਕੀਤਾ ਔਰ ਅੱਜ ਕਿੱਥੇ ਖੜੇ ਆ।
He owns I don't know how many truck yards here. And with some very basic education, he could do this. ਉਹਦਾ ਮਤਲਬ ਇਹ ਆ ਵੀ ਜੇ ਜੋਗਾ ਸੰਦਰ ਅੱਜ ਇੱਥੇ ਪਹੁੰਚ ਸਕਦੇ ਆ ਤੇ ਬਾਕੀ ਲੋਕ ਕਿਵੇਂ ਨਹੀਂ ਪਹੁੰਚ ਸਕਦੇ? ਮਿਹਨਤ ਕਰਨ ਦੀ ਲੋੜ ਹੈ। So these people have been of great support to us. As I Doctor Harinder Sandhu ਤੇ ਮੈਂ ਪਹਿਲਾਂ ਵੀ ਦੱਸਤਾ ਸੀਗਾ, he is a friend, so I can always depend on him. So once again, thank you very much. ਪਰ ਜੇ ਤੁਸੀਂ ਸਾਰੇ ਨਾ ਆਉਂਦੇ ਇਸ ਫੰਕਸ਼ਨ ਦੇ ਵਿੱਚ ਤੇ ਫੰਕਸ਼ਨ ਹੋ ਹੀ ਨਹੀਂ ਸੀ ਸਕਦਾ। So I'm sure we will continue to get together every year ਔਰ ਇਸ ਤੋਂ ਬਾਅਦ ਅਗਲਾ ਉਪਰਾਲਾ ਜਿਹੜਾ ਹੋਊਗਾ ਆਪਾਂ ਪੰਜਾਬ ਦੇ ਵਿੱਚ ਕਰਨਾ। Now coming to the end of this function, what are the takeaways from this? ਮੇਰਾ ਖਿਆਲ ਆ ਪਬਲਿਕ ਸੇਫਟੀ ਦੇ ਇਸ਼ੂ ਤੇ we were very fortunate to have the Honorable Ruby Sahota with us. ਇਹ ਫਾਈਲ ਇੰਨੀ ਸੈਂਸਿਟਿਵ ਆ ਵੀ ਇਹਦੇ ਵਾਸਤੇ ਇਹਦੇ ਉੱਤੇ ਟਿੱਪਣੀ ਕਰਨੀ ਬਹੁਤ ਔਖੀ ਆ ਔਰ ਫਿਰ ਵੀ ਉਹ ਮੰਨੇ, ਜੋ ਅਸੀਂ ਪੁੱਛਿਆ ਉਹਨਾਂ ਦੱਸਿਆ ਔਰ ਉਹਨਾਂ ਨੇ ਦੱਸਣ ਦੀ ਕੋਸ਼ਿਸ਼ ਕੀਤੀ ਔਰ ਜੋ ਉਹਨਾਂ ਨੇ ਤੁਸੀਂ ਸਵਾਲ ਪੁੱਛੇ ਉਹਨਾਂ ਦਾ ਜਵਾਬ ਦਿੱਤਾ, which means a lot. I think on the issue of public safety, there is a need to build greater trust between the government of Canada and the government of India. And there has to be special focus on Punjab, ਕਿਉਂਕਿ ਇਹ ਬਹੁਤ ਸਾਰਾ ਜਿਹੜਾ ਕ੍ਰਾਈਮ ਆ, ਮੈਂ ਸ਼ੋਅ ਕਰਦਾ ਹੁੰਦਾ ਹਫਤੇ 'ਚ 5 ਦਿਨ, ਮੰਡੇ ਟੂ ਫਰਾਈਡੇ, ਹੈਲੋ ਪੰਜਾਬ। ਉਹਦੇ 'ਚ ਕਈ ਲੋਕੀ ਕਾਲਰ ਜਿਹੜੇ ਉਹ ਵਰਡ ਯੂਜ਼ ਕਰਦੇ ਆ, ਇੱਥੇ ਕ੍ਰਾਈਮ ਨੂੰ ਪੰਜਾਬ ਤੋਂ ਇੰਪੋਰਟ ਕਰ ਰਿਹਾ Canada. It's so sad to hear this. So ਇਹਦਾ ਮਤਲਬ ਇਹ ਆ ਵੀ ਇਹਨੂੰ ਜੇ ਟੈਕਲ ਕਰਨਾ ਵਾ ਤੇ ਦੋਵਾਂ ਦੀ ਆਪਸ ਦੇ ਵਿੱਚ ਕੋਆਰਡੀਨੇਸ਼ਨ ਦੀ ਲੋੜ ਆ। There is need for greater sharing of intelligence between the two countries. After all, ਜੇ ਉੱਥੋਂ ਲੋਕੀ ਇੱਥੇ ਆਉਂਦੇ ਆ, ਭਾਵੇਂ ਵਰਕ ਵੀਜ਼ਾ ਤੇ ਭਾਵੇਂ ਸਟੱਡੀ ਵੀਜ਼ਾ ਤੇ, ਜੇ ਉਹਨਾਂ ਦਾ ਕ੍ਰਿਮੀਨਲ ਰੈਕੋਰਡ ਆ ਤੇ ਉਹ ਕਿਵੇਂ ਨੋਟਿਸ ਹੋਏ ਬਿਨਾਂ ਚਲਾ ਜਾਂਦਾ? So there is need for greater intelligence sharing, greater coordination between the law enforcing agencies, and also bring about requisite changes in the laws. ਭਾਵੇਂ ਉਹ ਇੰਡੀਆ ਹੋਵੇ, ਭਾਵੇਂ ਇੱਥੇ ਹੋਵੇ, ਐਕਸਟ੍ਰੈਡੀਸ਼ਨ ਸੌਖੀ ਹੋ ਸਕੇ, ਜਿਹੜਾ ਵੀ ਕ੍ਰਿਮੀਨਲ ਆ ਉਹਨੂੰ ਬੇਲ ਸੌਖੀ ਨਾ ਮਿਲੇ, ਜੇ ਬੇਲ ਮਿਲ ਜਾਂਦੀ ਆ, ਦੁਬਾਰਾ ਕ੍ਰਾਈਮ ਕਰਦਾ ਤੇ ਫਿਰ ਇਨਸ਼ੋਰ ਕੀਤਾ ਜਾਏ ਵੀ ਉਹ ਬੇਲ ਤੇ ਬਾਹਰ ਨਾ ਆ ਸਕੇ। ਔਰ ਹੋਰ ਵੀ ਇੱਥੇ ਗਨ ਇਸ਼ੂਜ਼ ਵਗੈਰਾ ਰੇਜ਼ ਹੋਏ ਆ, ਮੈਂ ਉਹਦੇ 'ਚ ਨਹੀਂ ਪੈਣਾ ਚਾਹੁੰਦਾ। ਬਹੁਤ ਇਹ ਸਭ ਕੁਝ ਪਬਲਿਕ ਆਪਾਂ ਨੂੰ ਆਪਣੀਆਂ ਲਾਈਫਸ ਨੂੰ ਸੇਵ ਕਰਨ ਵਾਸਤੇ ਸਭ ਤੋਂ ਜ਼ਿਆਦਾ ਜਿਹੜੀ ਲੋੜ ਆ ਉਹ ਹੈ ਵੀ ਕੁਝ ਨਾ ਕੁਝ ਨੀਡ ਟੂ ਐਕਟ ਇਸ ਤੋਂ ਪਹਿਲੋਂ ਵੀ ਇਹ ਜਿਹੜੀਆਂ ਲੀਥਲ ਲਿੰਕੇਜਸ ਬਣ ਗਈਆਂ ਵਾ, ਇਹ ਲਿੰਕੇਜਸ ਜਿਹੜੀਆਂ ਵਾ ਇਹ ਹੋਰ ਅੱਗੇ ਡਰੱਗ ਕਾਰਟਲ ਤੱਕ ਤੇ ਪਹੁੰਚ ਗਿਆ, ਕਿਤੇ ਗਾਂਹ ਆਰਮਸ ਕਾਰਟਲ ਤੱਕ ਨਾ ਪਹੁੰਚ ਜਾਣ। ਹੁਣ already a shootouts are a big issue here, then the shootouts will be a daily affair. So that's my fear.
I also feel that we can learn something from Ontario's highway and transit plans, especially on making of subways and local tubes. Punjab ਦੇ ਵਿੱਚ ਇਹਦੇ ਤੇ ਕੋਈ ਐਮਫੈਸਿਸ ਨਹੀਂਗਾ। ਜਿੰਨਾ ਚਿਰ ਤੱਕ ਇਸ ਪਾਸੇ ਅਸੀਂ ਤੁਰਾਂਗੇ ਨਹੀਂ, I think we are way behind. I think we need a multinodal approach, and in view of the concerns of the farmers back home, ਉਹ ਬੜੇ ਵੈਲਿਡ ਕੰਸਰਨਸ ਆ ਫਾਰਮਰਸ ਦੇ, ਉਹਨਾਂ ਦੀ ਲਾਈਵਲੀਹੁੱਡ ਹੈ ਵੀ ਸਾਡੀ ਜ਼ਮੀਨ ਲੈ ਲਈ ਤਾਂ ਅਸੀਂ ਕੀ ਕਰਾਂਗੇ। ਸੋ ਉਹਨਾਂ ਨੂੰ ਸਟੇਕ ਹੋਲਡਰਸ ਜਿਹੜੇ ਆ, ਫਾਰਮਰਸ ਆ, ਜਦੋਂ ਵੀ ਤੁਸੀਂ ਹਾਈਵੇ ਬਣਾਉਂਦੇ ਜੇ, ਕੋਈ ਵੀ ਪ੍ਰੋਜੈਕਟ ਬਣਾਉਂਦੇ ਜੇ, ਉਹਨਾਂ ਨੂੰ ਕੌਨਫੀਡੈਂਸ ਲੈਣ ਦੀ ਲੋੜ ਆ। ਆ ਪਿੱਛੇ ਜੇ ਲੈਂਡ ਪੂਲਿੰਗ ਕਰਨ ਲੱਗੇ ਸੀ ਪੰਜਾਬ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਥਾਂ ਥਾਂ ਤੇ ਜਿਹੜੀ ਲੈਂਡ ਰਿਕੁਆਇਰ ਹੋਈ ਪਈ ਆ, ਖਾਲੀ ਪਈ ਆ, ਫੋਕਲ ਪੁਆਇੰਟ ਖਾਲੀ ਪਏ ਆ, ਔਰ ਪੰਜਾਬ 65,000 ਏਕੜ ਐਕਵਾਇਰ ਕਰਨ ਲੱਗਾ ਸੀ। ਕਾਹਦੇ ਵਾਸਤੇ? 65,000 ਏਕੜ ਨੂੰ ਡਿਵੈਲਪ ਕਰਨ ਲਈ ਘੱਟੋ ਘੱਟ ਅਗਲੇ 20 ਸਾਲ ਲੱਗ ਜਾਣੇ ਆ। Are we prepared for it? ਲੁਧਿਆਣੇ ਦੇ ਕੋਲ 47,000 ਏਕੜ ਜ਼ਮੀਨ ਐਕਵਾਇਰ ਹੋਣ ਲੱਗੀ ਸੀ। Is that required? 24,000 ਏਕੜ ਰੈਜ਼ੀਡੈਂਸ਼ੀਅਲ ਕਾਲੋਨੀ, ਰੈਜ਼ੀਡੈਂਸ਼ੀਅਲ ਦਾ ਮਤਲਬ 24,000 ਏਕੜ ਦਾ ਮਤਲਬ ਨਵੀਂ ਚੰਡੀਗੜ੍ਹ ਵਸਾਉਣੀ ਹੈ। ਕੀ ਅਸੀਂ ਤਿਆਰੀ ਕੀਤੀ ਹੈ ਕਿ ਨਵਾਂ ਚੰਡੀਗੜ੍ਹ ਵਸਾਉਣ ਦੀ? So totally clear lack of planning. ਸੋ ਸਾਨੂੰ ਜਦੋਂ ਵੀ ਕੋਈ ਹਾਈਵੇ ਪ੍ਰੋਜੈਕਟ ਬਣਦੇ ਆ ਇੱਥੇ, ਤੇ ਮੈਨੂੰ ਪਤਾ ਨਹੀਂ ਕੀ ਸਿਸਟਮ ਆ ਇੰਡੀਆ ਦੇ ਵਿੱਚ, definitely local municipalities, businesses, farmers, general public, ਸਾਰਿਆਂ ਨੂੰ, ਸਟੇਕ ਹੋਲਡਰਸ ਨੂੰ they need to be taken on board. Their concerns must be addressed. ਉਹਨਾਂ ਨੂੰ ਦੱਸਣਾ ਪਊਗਾ ਵੀ ਤੁਹਾਡਾ ਇਹਦੇ 'ਚ ਕੀ ਫਾਇਦਾ। ਜੇ ਅੱਜ ਅੰਮ੍ਰਿਤਸਰ ਜਾਮਨਗਰ ਹਾਈਵੇ ਬਣ ਰਹੀ ਆ ਤੇ ਪੰਜਾਬ ਨੂੰ ਉਹਦਾ ਕੀ ਬੈਨੀਫਿਟ ਹੋਊਗਾ? ਜੇ ਅੱਜ ਅੰਮ੍ਰਿਤਸਰ ਦਿੱਲੀ, ਅੰਮ੍ਰਿਤਸਰ ਕਟਰਾ ਹਾਈਵੇ ਬਣ ਰਹੀ ਹੈ ਤੇ ਉਹਨੂੰ what is it for Punjab? What is it for Punjab farmers? What is it for people? Transit planning ਦੀ ਬਹੁਤ ਜ਼ਿਆਦਾ, ਮੈਂ ਅੱਗੇ ਹੀ ਦੱਸਿਆ ਵਾ, ਲੋੜ ਆ। ਚੰਡੀਗੜ੍ਹ ਦੇ ਵਿੱਚ ਮੈਨੂੰ ਯਾਦ ਆ, 30 ਸਾਲ ਪਹਿਲਾਂ ਅਸੀਂ ਕਿਹਾ ਸੀ ਚੰਡੀਗੜ੍ਹ ਦੇ ਵਿੱਚ ਮੈਟਰੋ ਲੈ ਆਓ, ਨਹੀਂ ਲੈ ਰਹੇ। ਹੁਣ ਸਾਰਾ ਸ਼ਹਿਰ ਪੁੱਟਣਗੇ ਜਦੋਂ ਹੁਣ ਮੈਟਰੋ ਬਣਾਉਣਗੇ। ਅੱਗੇ everything could come up on ground. I think this is one area where I think even the Greater Toronto Area, the Horseshoe region also needs to move forward in a big way. On the issue of health equity, Harinder ਨੇ ਕਾਫੀ ਗੱਲਾਂ ਸਾਡੇ ਨਾਲ ਸਾਂਝੀਆਂ ਕੀਤੀਆਂ ਵਾ, ਕਿਉਂਕਿ ਉਹਨਾਂ ਦਾ ਦੋਵਾਂ ਪੰਜਾਬ ਦਾ ਤੇ ਕੈਨੇਡਾ ਦਾ ਐਕਸਪੀਰੀਅੰਸ ਆ। ਪਰ ਜਿਹੜੀ ਐਮਰਜੈਂਸੀ ਰਿਸਪੌਂਸ ਹੈ ਇੱਥੇ ਕੈਨੇਡਾ ਦੇ ਵਿੱਚ, ਇਹ ਬਹੁਤ ਬਿਹਤਰੀਨ ਆ। ਪੰਜਾਬ ਦੇ ਵਿੱਚ ਅਸੀਂ ਇੱਕ ਵੀ ਸ਼ਹਿਰ ਦੇ ਵਿੱਚ, ਈਵਨ ਚੰਡੀਗੜ੍ਹ ਦੇ ਵਿੱਚ ਇੰਟਰੋਡਿਊਸ ਨਹੀਂ ਕਰ ਸਕੇ। Very sad. ਇਹ ਸੀ ਸਾਨੂੰ ਸਿੱਖਣ ਦੀ ਲੋੜ ਆ। Obviously there is need for more government doctors, dentist in Punjab. ਇੱਕ ਡੈਂਟਿਸਟ 1 ਲੱਖ ਪੋਪੂਲੇਸ਼ਨ ਵਾਸਤੇ, ਇਹਦਾ ਕੀ ਮਜ਼ਾਕ ਹੈ ਲੋਕਾਂ ਦੇ ਨਾਲ? ਔਰ ਇਹ ਤਦ ਹੀ ਹੋ ਸਕਦਾ if you pay them better, if you look after them, if you give them facilities. Dentist ਦਾ ਤਦ ਹੀ ਫਾਇਦਾ ਨਾ ਜੇ ਉਹਦੀ ਡੈਂਟਲ ਇਕਵਿਪਮੈਂਟ ਹੋਊਗੀ, ਅਦਰਵਾਈਜ਼ ਕੀ ਕਰੂਗਾ? As for the health and dental care systems, I feel there is need for greater collaboration and dialogue even between the government of Punjab, India and Canada. ਸਾਡੇ ਕੋਲ ਡਾਕਟਰ ਹੈਗੇ, ਆਉਣਾ ਚਾਹੁੰਦੇ ਇੱਥੇ, ਇੱਥੇ ਡਾਕਟਰਸ ਦੀ ਲੋੜ ਆ। I'm sure something could be done. Movement and migration of doctors and dentists from India to Canada is a reality. We need to smoothen the process so that both benefit.
ਬਾਕੀ ਇਸ ਉਪਰਾਲੇ ਨੂੰ ਆਪਾਂ ਜਾਰੀ ਰੱਖਾਂਗੇ। ਤਰਨਜੀਤ, over to you. Thank you very much.